ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੀ ਵੀਡੀਓ ਦੀ ਅਪਡੇਟ ਦੇ ਵਿੱਚ। ਅੱਜ ਦੁਪਹਿਰ ਦੀ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਅੱਜ 20 ਮਈ 2024 ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦਾ ਪੰਜਾਬ ਦੇ ਮੌਸਮ ਦੀ ਕੀ ਹਾਲ ਚਾਲ ਹੈ, ਸਾਰੇ ਦੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਵੀਡੀਓ ਚੰਗੀ ਲੱਗਦੀ ਤਾਂ ਲਾਈਕ ਜਰੂਰ ਕਰਿਆ ਕਰੋ। ਤੇ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਫਿਲਹਾਲ ਪੰਜਾਬ ਦੇ ਉੱਪਰ ਹਲਕੇ ਫੁਲਕੇ ਬੱਦਲ, ਹਰਿਆਣਾ ਦੇ ਉੱਪਰ ਤੇ ਥੋੜ੍ਹੇ ਬਹੁਤੇ ਰਾਜਸਥਾਨ, ਯੂਪੀ ਦੇ ਨਾਲ ਲੱਗਦੇ ਹਿੱਸਿਆਂ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ, ਜਿਸ ਦਾ ਕਿ ਬਹੁਤ ਵੱਡਾ ਕੋਈ ਅਸਰ ਮੀਂਹ ਰੂਪ ਦੇ ਵਿੱਚ ਨਹੀਂ ਦਿਖਾਈ ਦੇ ਰਿਹਾ। ਹਵਾਵਾਂ ਫਿਲਹਾਲ ਸ਼ਾਂਤ ਦਿਖਾਈ ਦੇ ਰਹੀਆਂ ਨੇ। ਮੌਸਮ ਇੱਕ ਗੱਲ ਕਰੀਏ ਤਾਂ 44, 45, 46 ਇਹ ਇਸ ਦੇ ਵਿੱਚ ਘੁੰਮ ਰਿਹਾ ਹੈ ਦੁਪਹਿਰ ਦਾ, ਤੇ ਭੱਠੀ ਵਰਗਾ ਮਾਹੌਲ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ। ਚਾਰੇ ਪਾਸੇ ਲੂ ਚੱਲ ਰਹੀ ਹੈ ਜੀ, ਕਿਸੇ ਤਰੀਕੇ ਦੀ ਮੀਂਹ ਕਣੀ ਦੀ ਰਾਹਤ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ। 20 ਮਈ 2024 ਦਾ ਅਲਰਟ ਜਿਹੜਾ ਜਾਰੀ ਹੋਇਆ ਜੀ, ਉਹਦੇ ਵਿੱਚ ਟੈਂਪਰੇਚਰ ਦੀ ਅਗਰ ਗੱਲ ਕਰ ਲਈਏ ਤਾਂ ਟੈਂਪਰੇਚਰ ਜਿਹੜੇ ਨੇ ਉਹ 46 ਡਿਗਰੀ ਪਾਰ ਕਰ ਚੁੱਕੇ ਨੇ ਪੰਜਾਬ ਦੇ ਅਤੇ 47 ਡਿਗਰੀ ਸਿਰਸਾ ਦੇ ਪਾਰ ਕਰ ਚੁੱਕੇ ਨੇ ਹਰਿਆਣੇ ਦੇ ਵਿੱਚ। ਤੇ ਗੱਲ ਕਰ ਲਈਏ 7 ਦਿਨਾਂ ਦੇ ਪੂਰਵ ਅਨੁਮਾਨ ਦੀ, ਕਿਸੇ ਤਰੀਕੇ ਦਾ ਮੀਂਹ ਦੇ ਹਾਲਾਤ ਨਹੀਂ ਬਣ ਰਹੇ। ਇੱਕ ਤਰੀਕੇ ਨਾਲ ਸਿਰਫ ਰੈੱਡ ਅਲਰਟ ਹੀ ਜਾਰੀ ਹੋਇਆ, ਜੋ ਕਿ ਪੰਜਾਬ ਅਤੇ ਹਰਿਆਣਾ ਦੋਹਾਂ ਦੇ ਵਾਸਤੇ ਬਹੁਤ ਮੰਦਭਾਗੀ ਖਬਰ ਹੈ ਜੀ। ਕਿਸੇ ਤਰੀਕੇ ਦੀ ਮੀਂਹ ਦੀ ਰਾਹਤ ਨਹੀਂ ਹੈ। 20, 21, 22, 23, 24 ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਦਿਖ ਰਿਹਾ। ਰੈੱਡ ਅਲਰਟ ਹੀਟ ਵੇਵ ਦੀ ਜਾਣਕਾਰੀ ਸਾਰੀ ਸ਼ੇਅਰ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ। ਬਹੁਤੇ ਪਲੇਸਾਂ ਦੇ ਉੱਪਰ ਲੂ ਵਰਗੇ ਹਾਲਾਤ ਬਣੇ ਹੋਏ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਟੈਂਪਰੇਚਰ ਜਿਹੜਾ ਹੁਣ ਉਹ 45 ਤੋਂ ਲੈ ਕੇ 46 ਡਿਗਰੀ ਵੀ ਪਾਰ ਕਰ ਚੁੱਕਿਆ। ਪਹਿਲਾਂ ਉਮੀਦ ਸੀ 45 ਤੋਂ 47 ਤੱਕ ਪਾਰ ਕਰਨ ਦੀ, ਜਿਸ ਦੇ ਵਿੱਚ ਹੁਣ 46 ਡਿਗਰੀ ਪਾਰ ਕਰ ਚੁੱਕਿਆ। ਹੁਣ 47, 48 ਤੋਂ ਲੈ ਕੇ ਹੁਣ 49 ਦੇ ਡਿਗਰੀ ਤੱਕ ਜਾਣ ਦੀ ਉਮੀਦ ਦਿਖਾਈ ਦੇ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਹੁਣ ਇੱਕੋ ਸਲਾਹ ਦੇਵਾਂਗੇ, ਬਚਾਅ ਕਰੋ ਜੀ ਆਪਣਾ ਜਿੰਨਾ ਧੁੱਪ ਤੋਂ ਹੋ ਸਕਦਾ ਹੈ, ਦੁਪਹਿਰ ਵੇਲੇ ਬਾਹਰ ਨਾ ਨਿਕਲੋ, ਆਪਣੇ ਬੱਚਿਆਂ ਦਾ ਬਚਾਅ ਰੱਖੋ। ਗਰਮੀ ਦੀ ਛੁੱਟੀਆਂ ਬੇਸ਼ੱਕ 1 ਤਰੀਕ ਤੋਂ ਅਨਾਉਂਸ ਹੋਈਆਂ ਨੇ, ਪਰ ਜਿਹੜੇ ਆਹ 10 ਕੁ ਦਿਨ ਬਚੇ ਨੇ, ਇਹਨਾਂ ਦੇ ਵਿੱਚ ਵੀ ਆਪਣੇ ਬੱਚਿਆਂ ਦਾ ਖਿਆਲ ਰੱਖੋ ਜੀ, ਧੁੱਪ ਦੇ ਵਿੱਚ ਬਾਹਰ ਨਾ ਜਾਣ ਦਿਓ। ਅਗਰ ਸਕੂਲ ਤੋਂ ਬੱਚੇ ਆਉਂਦੇ ਨੇ ਤਾਂ ਆਉਂਦੇ ਸਾਰ ਹੀ ਪਾਣੀ ਦਿਓ, ਗਲੂਕੋਜ਼ ਦਿਓ ਬੱਚਿਆਂ ਨੂੰ। ਥੋੜ੍ਹਾ ਜਿਹਾ ਗਲਾ ਖਰਾਬ ਆ, ਉਹਦੇ ਕਰਕੇ ਮਾਫੀ ਚਾਹੁੰਦੇ ਹਾਂ। ਤੇ ਬਜ਼ੁਰਗਾਂ ਦਾ ਖਿਆਲ ਰੱਖੋ, ਗਰਮੀ ਦੇ ਵਿੱਚ ਲੂ ਲੱਗਣ ਦੇ ਕਰਕੇ ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਤਕਲੀਫ ਹੋ ਸਕਦੀ ਹੈ। ਗਲੂਕੋਜ਼ ਵੱਧ ਤੋਂ ਵੱਧ ਪੀਓ। ਬੱਚੇ ਨੂੰ ਅਗਰ ਥੋੜ੍ਹੀ ਬਹੁਤੀ ਪਾਣੀ ਦੀ ਕਮੀ ਲੱਗਦੀ ਹੈ ਤਾਂ ORS ਘੋਲ ਕੇ ਦਿੰਦੇ ਰਹੋ। ਆਲੇ ਦੁਆਲੇ ਬੂਟੇ ਹੋਏ, ਕਿਸੇ ਤਰੀਕੇ ਦੇ ਛੋਟੇ ਮੋਟੇ ਫੁੱਲਾਂ ਵਰਗੇ, ਫੁੱਲਾਂ ਵਾਲੇ ਬੂਟੇ ਹੋਏ ਜਾਂ ਛਾਂ ਵਾਲੇ ਬੂਟੇ, ਉਹਨਾਂ ਨੂੰ ਪਾਣੀ ਪਾਉਂਦੇ ਰਹੋ। ਉਹਨਾਂ ਨੂੰ ਵੀ ਪਾਣੀ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਆਉਂਦੇ 10-15 ਦਿਨ ਤੱਕ ਮੀਂਹ ਦਿਖਾਈ ਨਹੀਂ ਦੇ ਰਿਹਾ। ਪੰਜਾਬ ਦੇ ਵਿੱਚ ਜਿਹੜੀ ਮੌਨਸੂਨ ਦੀ ਉਮੀਦ ਹੈ, ਉਹ 19 ਤੋਂ 20 ਜੂਨ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ 4-5 ਦਿਨ ਅੱਗੇ ਪਿੱਛੇ ਹੋ ਸਕਦਾ ਹੈ। ਕਾਫੀ ਦਿਨ ਬਚੇ ਹੋਏ ਨੇ, ਲਗਭਗ ਇੱਕ ਤਰੀਕੇ ਨਾਲ ਮਹੀਨਾ ਬਚਿਆ ਹੋਇਆ ਅਜੇ ਤੱਕ ਮੌਨਸੂਨ ਪੰਜਾਬ ਦੇ ਵਿੱਚ ਪਹੁੰਚਣ ਨੂੰ। ਉਦੋਂ ਤੱਕ ਇੱਕ ਅੱਧਾ ਛੋਟਾ ਮੋਟਾ ਮੀਂਹ ਦਾ ਸਪੈਲ ਜ਼ਰੂਰ ਲੱਗ ਸਕਦਾ ਹੈ, ਪਰ ਕੋਈ ਬਹੁਤ ਵੱਡੀ ਉਮੀਦ ਨਹੀਂ ਹੈ। ਜੋ ਵੀ ਬਾਕੀ ਜਾਣਕਾਰੀ ਹੋਵੇਗੀ, ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਸਾਡੇ ਚੈਨਲ ਤੇ Weather Updates Today ਨਾਲ।